ਹਾਏ ਮੈਂ ਕਿਤਾਬਾਂ। ਓਏ ਊੜਾ ਊਠ, ਐੜਾ ਆਟੀ ਹੁੰਦੀ ਆ, ਜੱਛਾ, ਖੱਖਾ, ਇਹਨੂੰ ਕੀ ਕਹਿੰਦੇ ਆ? ਸਕੂਲੇ ਮੈਡਮ ਨੂੰ ਪੁੱਛੂੰਗਾ ਜਾ ਕੇ, ਏਦਾਂ ਨਹੀਂ ਪਤਾ ਲੱਗਣਾ। ਦੀਦੀ ਗਲਤ ਪਾਉਂਦੀ ਆ, ਇਹਨੂੰ ਨਹੀਂ ਪਤਾ ਅੱਜ ਦਾ।
ਮੈਂ ਕਰਦੀ ਭਰਜਾਈ ਆਪਣੀ ਨੂੰ ਫੋਨ ਵੀ ਇਹਦੇ ਵਾਸਤੇ ਕੋਈ ਮੁੰਡਾ ਵੇਖੋ ਸੁੱਖ ਲਈ। ਪਤਾ ਕੀ ਆ, ਮੈਨੂੰ ਟੈਨਸ਼ਨ ਪਈ ਰਹਿੰਦੀ ਆ ਤੇ ਮੈਂ ਹੁਣ ਤਾਂ ਕਰਨੀ ਆਪਣੇ ਸਿਰੋਂ ਟੈਨਸ਼ਨ ਤੇ ਲਾਉਣੀ ਕਿ ਨਹੀਂ। ਉਧਰੋਂ ਰਾਜਾ ਆਖ ਦਿੰਦਾ ਵਾ ਵੀ ਮੰਮੀ ਇਹਨੂੰ ਵਿਆਹੋ, ਜਦੋਂ ਪੜ੍ਹਨੋਂ ਹਟ ਗਈ ਕੀ ਕਰਨ ਨੂੰ ਘਰ ਬਾਹਲੀ ਜੇ, ਤੇ ਇਹਨੂੰ ਵਿਆਹੋ। ਤੇ ਹੁਣ ਵੇਹਨੀ ਆ ਉਹਨਾਂ ਨੂੰ ਆਨੀ ਆ ਕੋਈ ਚੰਗਾ ਮੁੰਡਾ ਵੇਖੋ। ਮੈਂ ਲਾਉਣੀ ਆ ਫੋਨ ਹੁਣ ਭਰਜਾਈ ਆਪਣੀ ਨੂੰ ਵੀ ਕੋਈ ਚੰਗਾ ਮੁੰਡਾ ਵੇਖੋ, ਇਹ ਨਾ ਹੋਵੇ ਕੋਈ ਹੋਰ ਚੰਦ ਚਾੜ ਦੇ।
ਹੁਣ ਤੇ ਪਰੌਂਠੀਆਂ ਵੀ ਹੋਰ ਤਰ੍ਹਾਂ ਦੀਆਂ ਹੋ ਗਈਆਂ ਵਾਂ। ਇਹਨੇ ਖਾਣੀਆਂ ਵੀ ਨਹੀਂ ਪਰੌਂਠੀਆਂ, ਭਿੰਡੀਆਂ ਖਾਂਦਾ ਖੁਸ਼ ਹੋ ਕੇ। ਮੈਂ ਤਾਂ ਕਿਹਾ ਚੱਲ ਠਹਿਰ ਕੇ ਬਣਾਉਂਗੀ, ਬਣਾ ਹੀ ਲੈਂਦੀ ਹਾਂ ਦੋ ਪਿਆਜ਼ ਚੀਰ ਕੇ। ਵੇਖ ਲਾ, ਇੰਨਾ ਟਾਈਮ ਹੋ ਗਿਆ ਵਾ, ਕਦੋਂ ਦੇ ਮੰਮੀ ਡੈਡੀ ਗਏ ਆ ਤੇ ਕਦੋਂ ਦਾ ਮੈਂ ਇਹਦਾ ਧਿਆਨ ਰੱਖਣ ਡਈ। ਐਵੇਂ ਲੋਕ ਕਹਿੰਦੇ ਵੱਡੀ ਭੈਣ ਮਾਂ ਦੇ ਬਰੋਬਰ ਹੁੰਦੀ ਹੈ। ਮੈਂ ਸਾਰਾ ਕੁਝ ਕਰਨ ਡਈ ਹਾਂ ਤੇ ਫਿਰ ਵੀ ਨਾ ਮੇਰੇ ਮਨ 'ਚ ਝੋਰਾ ਹੀ ਲੱਗਾ ਰਹਿੰਦਾ ਵਾ। ਤੇ ਪਤਾ ਨਹੀਂ ਮੈਂ ਆਪਣੇ ਵੀਰ ਦਾ ਕਿੱਦਾਂ ਦਾ ਸੋਚਣ ਡਈ, ਕੀ ਕਰਾਂ ਤੇ ਕੀ ਨਾ ਕਰਾਂ, ਕੋਈ ਸਮਝ ਨਹੀਂ ਆਉਂਦੀ। ਪੰਜੀਆਂ ਛੱਬੀਆਂ ਸਾਲਾਂ ਦਾ ਹੋ ਗਿਆ ਈ ਉਹ, ਆਂਦਾ ਸਕੂਲੇ ਜਾਣਾ। ਕੀ ਇਹਨੂੰ ਸਮਝਾਵਾਂ ਕਿ ਤੇਰੇ ਨਾਲ ਦੇ ਤੇ ਪੜ੍ਹ ਕੇ ਉੱਤੇ ਨੌਕਰੀ ਲੱਗ ਗਏ, ਤੂੰ ਹੁਣ ਸਕੂਲੇ ਜਾਣ ਦਾ ਹੀ ਨਾਂ ਲੈਣ ਡਿਆ। ਹਾਏ ਰੱਬਾ, ਉਮਰ ਇਹਦੀ ਇੰਨੀ ਹੋ ਗਈ ਆ ਤੇ ਦਿਮਾਗ ਇਹਦਾ ਚੌਵਾਂ ਪੰਜਾਂ ਸਾਲਾਂ ਦੇ ਬੱਚੇ ਵਾਲਾ ਵਾ। ਏਦਾਂ ਹੀ ਰਹੂਗਾ ਸਾਰੀ ਉਮਰ। ਆ ਸੱਚੇ ਪਾਤਸ਼ਾਹ, ਇਹਨੂੰ ਕਰਦੇ ਠੀਕ ਕਿਸੇ ਤਰ੍ਹਾਂ, ਹੋਰ ਮੈਨੂੰ ਕੱਖ ਨਹੀਂ ਚਾਹੀਦਾ। ਤਰਲੇ ਲੈਂਦਾ ਵੇਖਿਆ ਨਹੀਂ ਜਾਂਦਾ ਮੇਰੇ ਕੋਲ। ਪਰ ਇਹਨੂੰ ਵੀ ਤੇ ਰੀਝਾਂ ਆਉਂਦੀਆਂ ਵਾ ਨਾ ਕਿ ਬਾਕੀ ਬੱਚੇ ਜਾਂਦੇ ਆ ਸਕੂਲ, ਆਪਣੀ ਮਰਜ਼ੀ ਕਰਦੇ ਆ, ਖੇਡਦੇ ਮਲਦੇ ਆ। ਇਹਨੂੰ ਤਾਂ ਮੈਂ ਕਿਤੇ ਬਾਹਰ ਵੀ ਨਹੀਂ ਘੱਲ ਸਕਦੀ ਖੇਡਣ। ਬਾਹਰ ਘੱਲਦੀ ਆ ਨਾ ਤੇ ਨਿਆਣੇ ਉਸੇ ਵੇਲੇ ਸ਼ਦਾਈ ਸ਼ਦਾਈ ਕਹਿ ਕੇ ਤੇ ਘਰ ਨੂੰ ਘੱਲ ਦਿੰਦੇ ਆ। ਇਹਨੂੰ ਤਾਂ ਉਹ ਵੀ ਨਹੀਂ ਪਤਾ ਹੋਣਾ ਕਿ ਸ਼ਦਾਈ ਹੁੰਦਾ ਕੀ ਆ। ਪਰ ਮੈਨੂੰ ਪੁੱਛ ਕੇ ਵੇਖੇ ਨਾ, ਮੇਰਾ ਤੇ ਕਲੇਜਾ ਨਿਕਲ ਜਾਂਦਾ ਨਾਲ ਹੀ, ਜਦੋਂ ਕੋਈ ਕੁਛ ਇਹਨੂੰ ਆਂਦਾ ਵਾ ਤੇ। ਪਰ ਕਰਾਂ ਕੀ, ਸਾਰੀ ਗੱਲ ਕਿਸਮਤ ਤੇ ਆ ਜਾਂਦੀ ਹੈ। ਇਹਦੇ ਕਰਮਾਂ 'ਚ ਇੰਨਾ ਦੁੱਖ ਹੀ ਵਿਚਾਰੇ ਦੇ। ਤੇ ਮਹਾਰਾਜ ਮਾੜੀ ਮੋਟੀ ਮੱਤ ਬੁੱਧ ਪਾ ਦਿੰਦਾ, ਜੇ ਆਪਣੇ ਕਰੀ ਪੈਰੀ ਤੁਰਿਆ ਫਿਰਦਾ ਵਾ ਤੇ ਦਿਮਾਗ ਹੀ ਕਿਤੇ ਮਹਾਰਾਜ ਸੈੱਟ ਕਰ ਦਿੰਦਾ। ਇਹ ਵੀ ਕਿਤੇ ਜਿੱਦਾਂ ਆਮ ਲੋਕੀ ਭੱਜੇ ਫਿਰਦੇ ਵੀ ਭੱਜਾ ਫਿਰਦਾ। ਹਾਏ ਰੱਬਾ, ਏਦਾਂ ਹੀ ਕਰਨੀ ਸੀ ਤੂੰ ਇਹਦੇ ਨਾਲ, ਇਹਨੂੰ ਦਿਮਾਗ ਤੋਂ ਘਾਟਾ ਰੱਖਣਾ ਸੀ। ਕੀ ਕਰਮਾਂ ਦੀ ਦੇਣੀ ਲੈਣੀ ਹੈ ਨਾ, ਕੀ ਅਸੀਂ ਕੀਤਾ ਹੈ ਉਹ ਮਾੜੇ ਕਰਮ ਜਿਹੜੇ ਸਾਡੇ ਅੱਗੇ ਆਉਣ ਡੇ ਆ, ਕੁਛ ਇਹਦੇ ਤੇ ਕੁਛ ਮੇਰੇ। ਪਤਾ ਨੀ ਕਿਹੜੀ ਸਜ਼ਾ ਸਾਨੂੰ ਪਰਮਾਤਮਾ ਦੇਣ ਡਿਆ।
ਮੰਮੀ ਬਾਹਰ ਕਿੱਧਰ ਚਲ ਗਈ ਆ ਹੁਣ? ਮੈਨੂੰ ਲੱਗਦਾ ਕਿਸੇ ਦੇ ਘਰ ਚੱਲੀ ਆ। ਚੱਲ ਚੰਗਾ ਜਾਵੇ। ਮੈਂ ਉਹਨਾਂ ਤੱਕ ਆਪਣਾ ਕੰਮ ਕਰ ਲੈਂਦੀ ਹਾਂ। ਇੰਸਟਾਗ੍ਰਾਮ ਤੇ ਜਿਹੜੀ ਆਈਡੀ ਬਣਾਉਣੀ ਆ, ਉਹ ਬਣਾ ਲੈਂਦੀ ਹਾਂ। ਉਹਨੂੰ ਟਾਈਮ ਤੇ ਲੱਗਣਾ ਹੀ ਆ। ਮੰਮੀ ਤੇ ਚਲ ਗਈ ਕਿਸੇ ਦੇ ਘਰ ਨੂੰ। ਨਾ ਹੀ ਆਵੇ ਮੰਮੀ ਹੁਣ ਦੋ ਘੰਟੇ, ਜਿੱਥੇ ਗਈ ਜਾ ਕੇ ਬੈਠੀ ਰਵੇ। ਮੰਮੀ ਦਾ ਵੀ ਧਿਆਨ ਰੱਖਣਾ ਪੈਣਾ ਵਾ। ਪਹਿਲਾਂ ਤੇ ਇੰਸਟਾਗ੍ਰਾਮ ਡਾਊਨਲੋਡ ਕਰਦੀ ਆ, ਫੇਰ ਹੀ ਬਣਾਉਣੀ ਆ। ਨਾ ਪਹਿਲਾਂ ਡਾਊਨਲੋਡ ਤੇ ਕਰਾਂ, ਫਿਰ ਸੋਚਦੀ ਆ ਵੀ ਨਾਂ ਕਿਹੜਾ ਭਰਨਾ ਵਾ। ਹਮ, ਨਾਂ ਕਿਹੜੇ ਤੇ ਬਣਾਉਂਗੀ?
ਦੀਦੀ!
ਹਾਏ, ਕੀ ਹੋ ਗਿਆ ਵਾ? ਤੂੰ ਤਾਂ ਅੰਦਰ ਬੈਠਾ ਹੀ, ਹੁਣ ਕੀ ਹੋਇਆ ਵਾ?
ਚੂਹੇ ਆ ਰਹੇ ਆ, ਚੂਹੇ।
ਕਿੱਥੇ ਆ ਗਿਆ ਚੂਹੇ? ਲਿਆ ਮੈਂ ਵੇਖਾਂ ਕਿੱਥੇ ਆਏ ਆ।
ਅੱਗ ਲੱਗੀ ਏ ਢਿੱਡ 'ਚ।
ਹਾਏ ਵੇ ਸਾਬੀ, ਤੇਰਾ ਵੀ ਕੁੱਖ ਨਹੀਂ ਹਾਲ, ਤੂੰ ਤਾਂ ਏਦਾਂ ਹੀ ਮੇਰਾ ਧੜਾਕਾ ਕੱਢ ਦਿੰਦਾ ਵਾ। ਆਹ ਵੇਖ, ਮੈਂ ਪਰੌਂਠੀਆਂ ਲਾਈਆਂ ਤੇ ਮੈਂ ਪਰੌਂਠੀ ਤੂੰ ਖਾਣੀ ਨੀ, ਤੈਨੂੰ ਪਤਾ ਨਾ ਤੂੰ ਭਿੰਡੀਆਂ ਖਾਨਾ ਵਾ। ਭਿੰਡੀ ਤਾਂ ਭਾਵੇਂ ਤੈਨੂੰ ਚਾਰ ਦਿਨ ਦੇਈ ਜਾਵਾਂ, ਤੂੰ ਖਾਈ ਜਾਣੀਆਂ ਵਾ। ਤੇ ਆਹ ਬਸ ਤੜਕਾ ਲੱਗ ਚੱਲਿਆ, ਦੋ ਮਿੰਟ ਸਬਰ ਕਰ ਲਾ।
ਚਿੰ- ਅਰੇ ਜਦੋਂ ਅੱਜ ਨਾ ਟਾਈਮ ਲੱਗ ਜਾਣਾ ਨਾ ਵਾਲੇ।
ਨਹੀਂ ਟਾਈਮ ਲੱਗਣਾ, ਏਦਾਂ ਨਾ ਕਰ ਮੇਰਾ ਭਰਾ, ਨਹੀਂ ਟਾਈਮ ਲੱਗਣਾ। ਤੂੰ ਬਹਿ ਜਾ ਇੱਥੇ, ਮੈਂ ਦਸ ਮਿੰਟਾਂ 'ਚ ਤੈਨੂੰ ਰੋਟੀ ਬਣਾ ਦੇਣੀ ਆ। ਵੇਖੀ ਭਿੰਡੀਆਂ ਬਣਾ ਕੇ ਦਿੰਨੀ ਆ, ਤੂੰ ਵੇਖੀ ਤਿੰਨ ਦੀਆਂ ਚਾਰ ਰੋਟੀਆਂ ਖਾਣੀਆਂ, ਤੈਨੂੰ ਇੰਨੀ ਭੁੱਖ ਲੱਗਣੀ ਆ, ਤੈਨੂੰ ਪਤਾ ਨਾ ਕਿੱਡੀ ਸਬਜ਼ੀ ਸਵਾਦ ਬਣਦੀ ਹੈ।
ਛੇਤੀ ਬਣਾ ਦੇ ਫਿਰ।
ਹਾਏ, ਇੱਥੇ ਬਹਿ ਗਿਆ ਵਾਂ ਤੇ ਇੱਥੇ ਤੇ ਬੜੀ ਗਰਮੀ, ਤੂੰ ਪੱਖੇ ਥੱਲੇ ਚੱਲ ਜਾ ਹਾਂ।
ਮੈਂ ਝੂਲੇ ਜਾਣਾ ਵਾ।
ਸਕੂਲੇ ਨਹੀਂ ਅੱਜ ਜਾਣਾ, ਸਕੂਲੇ ਛੁੱਟੀਆਂ ਪੈ ਗਈਆਂ ਵਾ।
ਨਹੀਂ ਨਹੀਂ, ਮੈਂ ਮੈਂ ਵੇਖ ਕੇ ਆਵਾਂ ਝੂਲ ਖੁੱਲਿਆ ਵਾ।
ਤੂੰ ਕੀ ਸਕੂਲ ਵੇਖਣਾ? ਤੂੰ ਏਦਾਂ ਮੈਨੂੰ ਨਾ ਸਤਾਇਆ ਕਰ ਵੇਲਾ ਤੇ ਮੇਰਾ ਕੰਮ ਨੂੰ ਵੀ ਨਾ ਜੀ ਨਹੀਂ ਕਰਦਾ। ਤੂੰ ਕਿਹੜਾ ਨਿੱਕਾ ਵਾ, ਤੂੰ ਵੇ ਕਿੱਡਾ ਵੱਡਾ ਹੋ ਗਿਆ ਵਾ, ਤੂੰ ਹੁਣ ਖੁੱਲੇ ਜਾਣਾ ਵਾ।
ਦੀਦੀ, ਮੈਨੂੰ ਵਰਦੀ ਲਿਆ ਦੇ ਝੂਲ ਵਾਲੀ।
ਕੋਈ ਨੀ, ਜਦੋਂ ਜਾਣਾ ਹੋਊਗਾ ਤਾਂ ਲਿਆ ਦਾਂਗੇ।
ਮੈਂ ਅੱਜ ਹੀ ਜਾਣਾ ਵਾ।
ਅੱਜ ਕਿੱਥੇ ਜਾਣਾ ਵਾ? ਨਾ ਮੈਨੂੰ ਉਸਤਾਦ, ਤੈਨੂੰ ਪਤਾ ਹੈਗਾ ਕਿ ਛੁੱਟੀਆਂ ਹੋ ਗਈਆਂ ਵਾ ਸਾਰੇ ਸਕੂਲਾਂ 'ਚ, ਤੇ ਤੂੰ ਕਿੱਥੇ ਸਕੂਲੇ ਜਾਣਾ ਈ ਓ? ਨਾਲੇ ਤੈਨੂੰ ਮੈਂ ਚੇਚਾ ਕਿਹਾ ਵਾ, ਤੈਨੂੰ ਮੈਡਮ ਘਰ ਪੜਾਉਣ ਆਊਗੀ ਤੇ ਤੇਰੀ ਕਿੰਨੀ ਟੌਰ ਬਣਨੀ ਆ। ਤੇਰੇ ਬਾਕੀ ਦੋਸਤਾਂ ਨੇ ਆਪਣੇ ਘਰ ਗੱਲਾਂ ਕਰਨੀਆਂ ਵਾ ਕਿ ਸਾਬੀ ਨੂੰ ਮੈਡਮ ਘਰੇ ਪੜਾਉਣ ਆਉਂਦੀ ਆ, ਤੇ ਤੈਨੂੰ ਕਿੰਨ- ਤੈਨੂੰ ਕਿੰਨੀ ਮੌਜ ਲੱਗਣੀ ਆ।
ਦੀਦੀ, ਮੈਂ ਝੂਲੇ ਦਾ ਦੇ ਪਾਣਾ ਵਾ, ਫੌਜੀ ਬਾਨਾ, ਠਾ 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 ਏਦਾਂ ਡੋਲੀਆਂ ਮਾਰਿਆ ਜਾਂਦੀਆਂ ਵਾ।
ਕੋਈ ਗੱਲ ਨੀ, ਗੋਲੀਆਂ ਵੀ ਮਾਰਾਂਗੇ। ਕਦੋਂ ਤੂੰ ਆਨਾ ਫੌਜੀ ਬਣਨਾ, ਕਦੋਂ ਤੂੰ ਆਨਾ ਮੈਂ ਜਹਾਜ਼ ਤੇ ਬਾਹਰ ਜਾਣਾ ਵਾ। ਕਿੰਨੇ ਤੂੰ ਜਹਾਜ਼ ਲਿਆ ਕੇ ਰੱਖੇ ਕਿ ਦੀਦੀ ਮੈਂ ਜਹਾਜ਼ ਤੇ ਬਾਹਰ ਜਾਣਾ ਵਾ।
ਉਹ ਨਹੀਂ ਟਲਦੇ।
ਕੋਈ ਨੀ, ਚੱਲ ਜਾਣੇ। ਮੈਂ ਤੈਨੂੰ ਛੱਲਾਂ ਵਾਲਾ ਜਹਾਜ਼ ਲਿਆ ਕੇ ਦਊਂਗੀ, ਉੱਤੇ ਬਹਿ ਕੇ ਨਾ ਜਿੱਥੇ ਮਰਜ਼ੀ ਆਪਾਂ ਬਾਹਰ ਜਾ ਸਕਦੇ ਹਾਂ।
ਹੈਲੋ ਭਾਬੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਹੋਰ ਠੀਕ ਠਾਕ ਆ? ਹੋਰ ਕਿਸ ਤਰ੍ਹਾਂ? ਮੈਂ ਫੋਨ ਤਾਂ ਲਾਇਆ ਸੀ, ਮੈਂ ਕਿਹਾ ਸੁੱਖ ਵਾਸਤੇ ਕੋਈ ਮੁੰਡਾ ਵੇਖੋ। ਆਹੋ, ਹੁਣ ਪੜ੍ਹਨੋਂ ਤਾਂ ਹਟ ਗਈ ਆ, ਤੇ ਮੈਂ ਨਹੀਂ ਵੀ ਚੱਲ ਭਾਰ ਮੇਰੇ ਸਿਰੋਂ ਲੱਥ ਜੇ। ਤੁਹਾਨੂੰ ਪਤਾ ਮਾਹੌਲ ਚਾਲ ਨੀ ਗਾ ਚੰਗਾ। ਇਹ ਤਾਂ ਹੈ ਵਾ, ਹੁਣ ਕਿਤੇ ਮੈਨੂੰ ਜਾਣਾ ਆਉਣਾ ਵੀ ਪੈਂਦਾ ਵਾ, ਫਿਰ ਇਕੱਲੀ ਘਰ ਹੁੰਦੀ ਆ ਤੇ ਫਿਰ ਧਿਆਨ ਵਿੱਚ ਰਹਿੰਦਾ ਵਾ। ਆਹੋ, ਲੱਤ ਦਾ ਤਾਂ ਹੈ ਵਾ, ਉਹ ਤਾਂ ਮੈਨੂੰ ਵੀ ਪਤਾ ਵਾ, ਤੇ ਪਰ ਇਹ ਆ ਵੀ ਚੱਲ ਕੋਈ ਸਰਵਿਸ ਵਾਲਾ ਮੁੰਡਾ ਹੋਵੇ। ਆਹੋ, ਚਲੋ ਥੋੜੀ ਬਹੁਤੀ ਪੈਲੀ ਹੋਵੇ। ਆਹੋ, ਵੀਰ ਨੂੰ ਆਖ ਕਰੇ ਪਤਾ। ਆਹੋ, ਚਲੋ ਕੁੜੀ ਤਾਂ ਸੋਹਣੀ ਸੁਨੱਖੀ ਆ, ਤੇ ਬਾਕੀ ਇਹ ਆ ਵੀ ਚੱਲ ਮੁੰਡਾ ਵੀ ਇਸ ਤਰ੍ਹਾਂ ਦਾ ਹੋਵੇ। ਦੇਣ ਲੈਣ ਵੀ ਵੇਖਾਂਗੇ ਨਾ ਫਿਰ ਬਾਅਦ ਚ। ਪਹਿਲਾਂ ਤਾਂ ਮੈਂ ਪੜ੍ਹਾਈ ਦਾ ਖਰਚਾ ਕਰਦੀ ਰਹੀ ਆ। ਆਹੋ, ਤੇ ਹੁਣ ਉਹ ਵੀ ਰਾਜਾ ਵੀ ਆਖਣ ਡਿਆ, ਆਂਦਾ ਮੰਮੀ ਕੋਈ ਲੱਭ ਲਓ ਮੁੰਡਾ ਤੇ ਆ ਕੇ ਤੇ ਇਹਦਾ ਵਿਆਹ ਕਰਦੇ ਆ। ਚਲੋ ਜਿਸ ਤਰ੍ਹਾਂ ਵੀ ਹੈ ਵਾ, ਚੁੰਨੀ ਚੜਾਈ ਕਰ ਲਾਂਗੇ। ਮੈਂ ਨੀ ਪਰਿਵਾਰ ਚੰਗਾ ਹੋਵੇ। ਆਹੋ, ਵੈਸ਼ ਨੂੰ ਤਾਂ ਅਸੀਂ ਲੱਭਣ ਡਏ ਆ। ਆ ਵੈਸ਼ ਨੂੰ ਲੱਭ ਜੇ ਤੇ ਚੱਲ ਚੰਗਾ ਵਾ, ਕੁੜੀ ਦੀ ਜ਼ਿੰਦਗੀ ਜਿਹੜੀ ਆ ਸੁਰਗਾਂ 'ਚ ਪੈ ਜਾਊਗੀ। ਚੱਲ ਠੀਕ ਆ ਭਾਬੀ, ਜੇ ਕੋਈ ਵਿਚੋਲਾ ਵਿਚਾਲਾ ਵੀ ਪੈਂਦਾ ਨਾ ਤਾਂ ਪਾ ਲਿਓ, ਜੇ ਕੋਈ ਦੇਣਾ ਲੈਣਾ ਪਊ ਤੇ ਦੇ ਦਾਂਗੇ। ਆਹੋ, ਚੰਗਾ ਰਿਸ਼ਤਾ ਲੱਭੇ ਤੇ ਫਿਰ ਛੇਤੀ ਦੱਸਿਓ ਫਿਰ ਸਾਨੂੰ। ਹਾਂ, ਚਲੋ ਠੀਕ ਆ ਫਿਰ। ਦੱਸ ਦਿਓ ਨਾ ਪਤਾ ਕਰਕੇ। ਹਾਂ, ਕਰੀਏ ਤੇ ਚਲੋ ਆਪਣੇ ਘਰ ਜਾਵੇ।
ਸਾਰੀ ਉਮਰ ਨਾ ਆਹ ਸਿਲਾਈ ਕਰਦੇ ਹੀ ਲੰਘ ਚੱਲੀ ਆ। ਐਵੇਂ ਜਾਣ ਕੇ ਮੇਰਾ ਵੀ ਦਿਮਾਗ ਖਰਾਬ ਆ, ਸਿਲਾਈ ਕਰਦੀ ਰਹਿੰਦੀ ਆ, ਨੌ ਖੋਰ ਜੇ ਮਰਦੀ ਰਹਿੰਦੀ ਆ। ਚਾਰ ਕਿੱਲੇ ਆਪਣੇ ਆ, ਚਾਰ ਕਿੱਲੇ ਉਹ ਵਾ, ਤੇ ਐਡੀ ਸੋਹਣੀ ਕੋਠੀ ਬਣੀ ਆ। ਮੈਂ ਇਹ ਸੋਚਦੀ ਆ, ਇੱਕ ਕੁੜੀ ਨਖੱਤੀ ਆ, ਕਿਤੇ ਵਿਆਹ ਕਰਾ ਲੈਂਦੀ ਨਾ, ਫੇਰ ਗੱਲ ਬਣਨੀ ਸੀ। ਮੁੰਡੇ ਦਾ ਤੇ ਹੋਣਾ ਨਹੀਂ, ਜੇ ਹੋ ਵੀ ਜਾਂਦਾ ਤੇ ਹੋਣ ਨਹੀਂ ਦੇਣਾ ਮੈਂ। ਤੇ ਆਹ ਕੁੜੀ ਵਿੱਚ ਲੱਤਾਂ ਫਸਾਈ ਫਿਰਦੀ ਆ, ਕਦੀ ਉੱਧਰ ਕਦੀ ਇੱਧਰ। ਕੁੜੀ ਥੋੜੀ ਜਿਹੀ ਚਲਾਕ ਆ, ਬਾਕੀ ਦੀ ਗੱਲ ਜਿਹੜੀ ਆ, ਮੁੰਡਾ ਤੇ ਜਿੱਦਾਂ ਆਖੋ ਉਦਾਂ ਹੀ ਕਰ ਲੈਂਦਾ ਵਾ, ਮੁੰਡੇ ਨੂੰ ਕੀ ਪਤਾ ਲੱਗਦਾ ਵਾ। ਇਸੇ ਕਰਕੇ ਮੈਂ ਆਪਣੇ ਘਰ ਵੱਲ ਨਹੀਂ ਧਿਆਨ ਦਿੰਦੀ ਵੀ ਕੋਈ ਚੀਜ਼ ਬਣਾਵਾਂ ਘਰ ਦੀ। ਮੈਂ ਆਖ ਦਿੰਦੀ ਉੱਧਰ ਵੀ ਬਣੀਆਂ ਜਿਹੜੀਆਂ ਚੀਜ਼ਾਂ, ਉਹ ਕਿੱਧਰ ਜਾਣੀਆਂ ਵਾ, ਸਾਡੇ ਜੋਗੀਆਂ ਹੀ ਆ, ਕਿਹੜਾ ਹੋਰ ਕੋਈ ਹੈਗਾ ਜਿਹਨੇ ਲੈ ਲੈਣੀਆਂ ਵਾ। ਪਰ ਨਹੀਂ, ਕਿਸੇ ਬੰਨੇ ਵੀ ਨਹੀਂ ਢੋ ਮੇਲਾ ਜਿਹਾ ਲੱਗਣ ਡਿਆ, ਕੀ ਕਰਾਂ ਮੈਂ।
ਕੁਲਵਿੰਦਰ ਕੁਰੇ, ਇਹ ਤੇ ਕਰਨਾ ਹੀ ਪੈਣਾ ਜਿੰਨਾ ਚਿਰ ਉਹ ਨਹੀਂ ਕਿਸੇ ਬੰਨੇ ਲੱਗਦੀ। ਬੜਾ ਜ਼ੋਰ ਲਾਇਆ ਵੀ ਵਿਆਹ ਕਰਾ ਲਾ, ਪਰ ਪਤਾ ਨਹੀਂ ਕੀ ਉਹਦੇ ਮਨ 'ਚ ਆਉਂਦੀ ਆ ਜਿਹੜਾ ਵਿਆਹ ਵੱਲ ਧਿਆਨ ਕਿਉਂ ਨਹੀਂ ਦਿੰਦੀ ਆ। ਵੀ ਕਰਾ ਲਾ, ਤੂੰ ਵੀ ਆਪਣੇ ਘਰ ਰਾਜੀ ਰਹਿ ਤੇ ਉਹ ਆਹ ਸਾਨੂੰ ਵੀ ਆਪਣੇ ਘਰ ਵਸਣ ਰਸਣ ਦੇ। ਕੋਠੀ ਤੇ ਮੱਲ ਇਹਨੇ ਮਾਰੀ ਆ, ਨਾ ਇਹਨੂੰ ਕੱਢ ਹੀ ਸਕਦੇ ਆ ਘਰੋਂ ਵੀ ਜਾ ਹੁਣ ਤੂੰ। ਮੈਂ ਤੇ ਇਹ ਸੋਚਦੀ ਚੰਗਾ ਮਾੜਾ ਮੁੰਡਾ ਲੱਭ ਕੇ ਤੇ ਚੁੰਨੀ ਚੜਾ ਕਰ ਦਿੰਨੀ, ਕਈ ਵਾਰੀ ਕਰਨ ਲੱਗੀ ਆ, ਪਰ ਨਾ ਇਹ ਕੁੜੀ ਮੰਨਣ ਦਾ ਨਾਂ ਨੀ ਲੈਂਦੀ ਤੇ ਬਦੋ ਬਦੀ ਵੀ ਇਹਦੇ ਨਾਲ ਕਰ ਨਹੀਂ ਸਕਦੇ ਏਦਾਂ ਅਸੀਂ।
ਇੰਨਾ ਕੀ ਫੇਰ।
ਸੁੱਖ।
ਹਾਂਜੀ ਮੰਮੀ।
ਪੁੱਤ, ਤੇਰੀ ਮਾਮੀ ਰਿਸ਼ਤੇ ਦੇ ਦੱਸ ਪਾਉਣ ਡਈ ਆ।
ਕਿਹਦੇ ਦੀ?
ਤੇਰੇ ਦੀ।
ਮੈਂ ਅੱਗੇ ਵੀ ਤੁਹਾਨੂੰ ਬੜੀ ਵਾਰੀ ਕਿਹਾ ਮੰਮੀ, ਮੈਂ ਹਜੇ ਵਿਆਹ ਵੀ ਨਹੀਂ ਕਰਾਉਣਾ, ਜਿਹੜੀ ਸਿੱਧੀ ਗੱਲ ਵਾ।
ਨਹੀਂ ਪੁੱਤ, ਹੁਣ ਤੂੰ ਪਲੱਸ ਟੂ ਕਰ ਲਈ ਆ।
ਤੇ ਜੇ ਪਲੱਸ ਟੂ ਕਰ ਲਏ ਤਾਂ ਉਹਦਾ ਮੁੜ ਕੇ ਵਿਆਹ ਕਰ ਦਈਦਾ?
ਤੇ ਹੋਰ ਕੀ ਕਰਨਾ ਸੀ ਹੁਣ ਤੂੰ ਵਿਹਲੀ ਨੇ?
ਅੱਛਾ, ਜਿਹੜਾ ਬੰਦਾ ਵਿਹਲਾ ਉਹਦਾ ਵਿਆਹ ਕਰ ਦੋ ਤੇ ਪਾਈ ਲੱਗਦੀ।
ਹਾਏ, ਕਿਉਂ ਲੱਗਣਾ ਵਾ? ਮਹਾਰਾਜ ਸੁੱਖ ਰੱਖੇ, ਚੰਗਾ ਘਰ ਬਾਰ ਤੇ ਲਾਪੇ।
ਮੈਂ ਨਹੀਂ ਆ ਮੰਮੀ ਹਜੇ ਵਿਆਹ ਕਰਾਉਣਾ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਜਿਹੜੀ ਸਿੱਧੀ ਗੱਲ ਆ। ਬਹੁਤੀ ਗੱਲ ਤੇ ਰਾਜੇ ਦਾ ਵਿਆਹ ਕਰ ਲਓ, ਉਹਨੂੰ ਬਾਹਰੋਂ ਸੱਦ ਲਓ।
ਰਾਜਾ ਆਂਦਾ ਪਹਿਲਾਂ ਸੁੱਖ ਦਾ ਕਰੋ।
ਕਿਉਂ, ਮੈਂ ਉਹਨੂੰ ਕੀ ਕਹਿਣ ਡਈ, ਉਹ ਬਾਹਰ ਮੈਂ ਇੱਥੇ।
ਉਹ ਤਾਂ ਮੰਨ ਲਈ ਗੱਲ, ਪਰ ਬੜਾ ਭਰਾਵਾਂ ਨੂੰ ਮਾਂ ਪਿਓ ਨੂੰ ਬੜਾ ਹੁੰਦਾ ਵਾ ਵੀ ਇਹ ਕਰੀਏ ਰਿਸ਼ਤਾ ਇਹਦਾ।
ਮੰਮੀ, ਮੈਂ ਨਹੀਂ ਹਜੇ ਸਿੱਧੀ ਗੜੀ ਗੱਲ ਵਿਆਹ ਕਰਾਉਣਾ, ਉਹਨਾਂ ਨੂੰ ਦੋ ਜਵਾਬ। ਮਾਮੀ ਨੇ ਮੇਰੀ ਗੱਲ ਕਰਾਵਾਂ, ਦੂਜੇ ਕੁ ਦਿਨ ਮਾਮੀ ਮੂੰਹ ਚੁੱਕ ਕੇ ਵਿਆਹ ਦੀ ਰਿਸ਼ਤੇ ਦੀ ਦੱਸ ਪਾਉਣ ਡੈ ਪੈਂਦੀ, ਵਿਆਹ ਕਰ ਦੋ, ਵਿਆਹ ਕਰ ਦੋ। ਆਪਣੀ ਕੁੜੀ ਦਾ ਕਰਦੇ ਆ।
ਆਪਣੇ ਦਾ ਵੀ ਚੱਲ ਕਰ ਲੂਗੇ, ਪਰ ਹੁਣ ਧਿਆਨ ਹੁੰਦਾ ਵਾ।
ਮੇਰੇ ਵੱਲ ਨੀ ਧਿਆਨ ਵਾ, ਆਪਣੀ ਕੁੜੀ ਵੱਲ ਧਿਆਨ ਦੇਣ, ਜਿੰਨਾ ਮੇਰੇ ਵੱਲ ਦੇਣ ਆਪਣੀ ਕੁੜੀ ਵੱਲ ਉਹਨਾਂ ਧਿਆਨ ਦੇਣ।
ਧੀ ਪੁੱਤ ਜਦੋਂ ਜਵਾਨ ਹੋਵੇ ਨਾ ਤੇ ਫਿਰ ਧਿਆਨ ਹੁੰਦਾ, ਸਾਡਾ ਵੀ ਧਿਆਨ ਵਾ।
ਮੈਂ ਕੱਲੀ ਜਵਾਨ ਹੋਣ ਡਈ, ਉਹਨਾਂ ਦੀ ਕੁੜੀ ਨਹੀਂ ਜਵਾਨ ਹੋਣ ਡਈ ਨਾਲ?
ਉਹਨਾਂ ਕੀ ਤਾਂ ਕਰ ਨਹੀਂ ਦਿੱਤਾ।
ਆਹੋ, ਉਹ ਤੁਹਾਨੂੰ ਤੋਂ ਪਰਦਾ ਰੱਖਣ ਡੇ ਤੇ ਤੁਸੀਂ ਉਹਨਾਂ ਕੋਲੋਂ ਰਿਸ਼ਤਾ ਲਓ।
ਤੇ ਕੀ ਕਰਾਂ ਫਿਰ, ਦੱਸ?
ਕੁਛ ਨਹੀਂ ਕਰਨਾ, ਮਾਮੀ ਨੂੰ ਫੋਨ ਲਾ ਕੇ ਦੋ ਮੈਨੂੰ, ਲਿਆਓ, ਮੈਂ ਉਹਨੂੰ ਕਹਿੰਨੀ ਆ ਵੀ ਮਾਮੀ ਇੱਧਰ ਰਿਸ਼ਤੇ ਰੁਸ਼ਤੇ ਦੀ ਦੱਸ ਨਾ ਪਾਇਆ ਕਰ। ਜਦੋਂ ਤੂੰ ਲਾਉਣੀ ਫੋਨ ਇਸੇ ਕੰਮ ਨੂੰ ਲਾਉਣੀ ਮੰਮੀ ਨੂੰ, ਓਦਾਂ ਫੋਨ ਨਹੀਂ ਲਾ ਸਕਦੀ?
ਤੇ ਹੋਰ ਕੌਣ ਪਾਵੇ, ਦੱਸ?
ਇਹਨੂੰ ਮਾਮੀ ਨੂੰ ਹੋਰ ਕੋਈ ਕੰਮ ਨਹੀਂ, ਘਰ ਵਿਹਲੀ ਬੈਠੀ ਨੂੰ।
ਕੰਮ ਤੇ ਬਥੇਰਾ ਕਰਦੇ ਆ ਉਹ, ਕੰਮ ਕਿਉਂ ਨਹੀਂਗਾ?
ਮੈਂ ਤੁਸੀਂ ਨਾ ਕਦੀ ਆਪਣੇ ਪੇਕਿਆਂ ਵਾਲਿਆਂ ਨੂੰ ਮਾੜਾ ਕਿਹੋ, ਸਿਫਤਾਂ ਹੀ ਕਰਦੇ ਰਹਿੰਦੇ ਬਸ ਹਰ ਟਾਈਮ ਉਹਨਾਂ ਦੀ।
ਨਹੀਂ ਪੁੱਤ, ਕਰਨਾ ਹੀ ਪੈਣਾ ਵਾ।
ਤੁਸੀਂ ਉਹਨਾਂ ਦੀ ਕੁੜੀ ਨੂੰ ਰਿਸ਼ਤਾ ਕਰਾਓ, ਤੁਸੀਂ ਦੱਸ ਪਾਓ ਭਲਾ, ਮੈਂ ਵੇਖਦੀ ਭਲਾ ਫਿਰ ਮਾਮੀ ਲੱਤ ਲਾਉਂਦੀ ਆ।
ਹੁਣ ਉਹਨਾਂ ਨੂੰ ਕੀ ਆਖਾਂ ਵੀ ਤੇ ਪਹਿਲਾਂ ਆਪਣੇ ਦਾ ਕਰੋ।
ਆਹੋ, ਮੈਂ ਤੁਸੀਂ ਕਹੋ ਵੀ ਹੈਗਾ ਰਿਸ਼ਤਾ, ਤੁਸੀਂ ਭਲਾ ਦੱਸ ਪਾਓ ਹਾਂ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਅਗਲੇ ਆਪਣੀ ਕੁੜੀਆਂ ਨੂੰ ਛੇਤੀ ਨਹੀਂ ਵਿਆਹੁਣਾ ਚਾਹੁੰਦੇ। ਤੁਹਾਨੂੰ ਮਗਰ ਲਾ ਲੈਂਦੀ ਮਾਮੀ, ਉਹੋ ਜੇ ਤੁਸੀਂ ਜੇ ਤੇ ਝੱਟ ਮਾਮੀ ਦੇ ਮਗਰ ਲੱਗ ਜਾਂਦੇ ਜੇ।
ਨਹੀਂ, ਮਗਰ ਮੈਂ ਕੀ ਲੱਗਣਾ ਵਾ ਪੁੱਤ? ਵੇਖ ਤੇਰੇ ਸਾਹਮਣੇ ਮੈਨੂੰ ਕਿਤੇ ਜਾਣਾ ਆਉਣਾ ਵੀ ਪੈਂਦਾ ਵਾ ਤੇ ਘਰ ਤੂੰ ਇਕੱਲੀ ਹੁੰਨੀ ਆ, ਫਿਰ ਮੇਰਾ ਧਿਆਨ ਹੁੰਦਾ।
ਤੇ ਲੋਕਾਂ ਦੇ ਨਿਆਣੇ ਇਕੱਲੇ ਨਹੀਂ ਹੁੰਦੇ?
ਹੁੰਦੇ ਤਾਂ ਸਹੀ ਆ, ਪਰ ਧੀਆਂ ਦਾ ਬੜਾ ਹੁੰਦਾ ਈ।
ਤੁਸੀਂ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਘੱਟ ਆਇਆ ਕਰੋ ਮੰਮੀ ਥੋੜਾ ਜਿਹਾ।
ਆਹ ਮੈਂ ਕਿਹਦੀਆਂ ਗੱਲਾਂ ਚ ਆਉਂਦੀ ਆਂ?
ਮਾਮੀ ਦੀਆਂ 'ਚ, ਹੋਰ ਕਿਹਦੀਆਂ 'ਚ?
ਮਾਮੀ ਦੀਆਂ ਚ ਕੀ, ਮੈਂ ਉਹ ਗੱਲ ਵੀ ਕਰਨਾ ਤਾਂ ਹੈਗਾ ਹੀ ਆ ਕਿਤੇ।
ਆਹ ਤੇ ਹਜੇ ਉਹਨਾਂ ਨੂੰ ਦੋ ਸਾਲ ਕੋ ਆਪਾਂ ਨਹੀਂ ਕਰਨਾ।
ਤੇ ਵਿਹਲੀ ਰਹਿਣਾ ਘਰ?
ਹਾਂ ਨਾ, ਕੋਈ ਮੈਂ ਕੰਮ ਕਾਰ ਕਰ ਲਿਆ ਕਰਦੀ ਘਰ, ਕਢਾਈ ਸਿੱਖ ਲੈਂਦੀ ਆ ਬੈਠੀ, ਤੁਹਾਡੇ ਸੂਟ ਕੱਢ ਕੱਢ ਦਿਆ ਕਰਦੀ ਆ।
ਤੇ ਸੂਟ ਵੀ ਕੱਢ, ਜੋ ਮਰਜ਼ੀ ਕਰ, ਵਿਆਹ ਤੇ ਕਰਾਉਣਾ ਹੀ ਪੈਣਾ।
ਆਹੋ ਤੇ ਮੈਂ ਕਦੋਂ ਕਿਹਾ? ਮੈਂ ਤੁਹਾਨੂੰ ਕਿਹਾ ਮੈਨੂੰ ਦੋ ਸਾਲਾਂ ਬਾਅਦ ਆਪੇ ਮੈਂ ਦੱਸ ਦੂੰਗੀ, ਉਦੋਂ ਕਰ ਦਿਓ।
ਦੋ ਸਾਲਾਂ ਬਾਅਦ?
ਆਹੋ।
ਉਦੋਂ ਨੂੰ ਮੁੰਡੇ ਦਾ ਨਹੀਂ ਕਰਨਾ?
ਤੇ ਪਹਿਲਾਂ ਮੰਮੀ ਮੁੰਡੇ ਦਾ ਹੀ ਕਰ ਲਓ ਹਾਂ।
ਮੁੰਡੇ ਦਾ ਕਿਤਨਾ ਚੰਗਾ ਰਿਸ਼ਤਾ ਦਸ ਦਸ ਪੈਣ ਡਈ ਆ, ਤੇ ਅਸੀਂ ਕਰ ਲਈਏ। ਤੈਨੂੰ ਸਗੋਂ ਮੈਂ ਪਿਆਰ ਦਲਾਸੇ ਨਾਲ ਆਖਣ ਡਈ, ਤੂੰ ਭੂਏ ਚੜਦੀ ਜਾਨੀ ਆ।
ਹਟਦੇ ਹੀ ਨਹੀਂ ਇੱਕ ਗੱਲ ਕਰਨ ਨੂੰ।
ਚੱਲ ਫਿਰ ਕ- ਕਰਨਾ ਤਾਂ ਪੈਣਾ ਹੀ ਆ, ਜੇ ਨਹੀਂ ਮੇਰੀ ਮੰਨਣੀ ਤਾਂ ਆਪਣੀ ਮਰਜ਼ੀ ਕਰ।
ਬਸ ਮੰਮੀ ਨੇ ਆਣ ਕੇ ਕੋਈ ਨਾ ਕੋਈ ਗੱਲ ਵੱਖਰੀ ਕਰਨੀ ਹੁੰਦੀ, ਗੁੱਸਾ ਹੀ ਚੜਾਉਣਾ ਹੁੰਦਾ। ਇੱਧਰ ਉੱਧਰ ਹੁੰਦੀ ਨਾ ਮਾਮੀ ਨੂੰ ਤੇ ਫੋਨ ਲਾ ਕੇ ਮੈਂ ਦੱਸਦੀ ਆਂ ਕਿ ਤੈਨੂੰ ਇੱਥੇ ਵਿਹਲੀ ਨੂੰ ਹੋਰ ਕੋਈ ਕੰਮ ਨਹੀਂ ਹੈਗਾ। ਜਦੋਂ ਮੂੰਹ ਚੁੱਕਦੀ ਇੱਧਰ ਫੋਨ ਲਾ ਕੇ ਮਾਤਾ ਮੇਰੀ ਨੂੰ ਪੰਪ ਦਿੰਦੀ ਰਹਿੰਦੀ ਆਂ। ਤੁਹਾਡੇ ਘਰੋਂ ਮੈਂ ਰੋਟੀਆਂ ਖਾਣ ਆਉਣ ਡਈ ਆਂ। ਤਾਂ ਹੀ ਨੀ ਮੈਂ ਨਾਨਕੇ ਜਾਂਦੀ ਇਹਨਾਂ ਗੱਲਾਂ ਤੋਂ। ਜਦੋਂ ਜਾਓ ਉੱਥੇ ਵੰਨ ਸਵੰਨੀਆਂ ਗੱਲਾਂ ਕਰਦੀ ਰਹਿੰਦੀ। ਆਪ ਉਹਦੀ ਕੁੜੀ ਮੈਨੂੰ ਲੱਤ ਤੋਂ ਟੀਚਰਾਂ ਕਰਦੀ, ਉਹ ਨੀ ਮੰਮੀ ਨੂੰ ਦੇਖਦਾ ਵੀ ਮੇਰਾ ਮਜ਼ਾਕ ਉਡਾਉਂਦੀ ਉਹਨਾਂ ਦੀ ਕੁੜੀ। ਉਹ ਨੀ ਇਹਨੂੰ ਉਦੋਂ ਅੱਖਾਂ ਬੰਦ ਕਰ ਲੈਂਦੀ ਹੈ ਮਾਤਾ। ਤੇ ਮਾਮੀ ਨੂੰ ਮੈਨੂੰ ਮੈਨੂੰ ਕਾਬੂ ਆ ਲੈਂਦੇ ਇਹਨੂੰ ਤੇ ਮੈਂ ਦੱਸਦੀ ਆ ਨਾ, ਵੇਖੀ ਇੱਕ ਵਾਰੀ ਪਤਾ। ਗੁੱਸਾ ਚੜਾਉਂਦੀ ਰਹਿੰਦੀ ਹਰ ਟਾਈਮ, ਬਸ ਵਿਹਲੀ ਇਸੇ ਕੰਮ ਨੂੰ ਇਹ।
ਜਾਜੂ ਬਣਾ ਕੇ ਜਿਹਨੂੰ ਦੋਨੇ ਆ, ਇਹਦੇ ਤੇ ਬੈਠ ਕੇ ਮੈਂ ਬਾਹਰ ਚੱਲ ਜਾਣਾ। ਕਿੱਦਾਂ ਬਣਦਾ, ਮੈਨੂੰ ਮੇਰੇ ਯਾਰ ਨੇ ਦੱਸਿਆ ਏ, ਕਹਿੰਦਾ ਏਦਾਂ ਜਾਜੂ ਬਣ ਜਾਂਦਾ। ਦੇਖੀ ਕਿੰਨਾ ਉੱਡ ਜਾਣਾ, ਉੱਤੇ ਚੱਲ ਜਾਣਾ ਮੈਂ ਵੀ, ਮੈਨੂੰ ਵੀ ਲੈ ਜਾਣਾ ਨਾਲ ਇਹਨੇ। ਮੈਂ ਦਾਦੂ ਤੇ ਬੈਠ ਕੇ ਝੂਲੇ ਦਾ ਜਾਣਾ ਸੀ। ਉੱਠ ਜਾ। ਉਹ ਫੜ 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 ਜਾਨੀ। ਉੱਡ ਜਾਂਦਾ ਵਿੱਚ। ਓਏ, ਟੰਡ ਤੇ ਵੱਢ ਤੇ ਆਈ ਓ।
ਓਏ, ਕਿੰਨਾ ਸੋਹਣਾ ਵਾ। ਈਦਾਂ ਦੇ ਵੱਡੇ ਢਾਡੂ ਹੁੰਦੇ ਆ, ਬੰਦੇ ਬੈਠ ਕੇ ਉੱਡ ਜਾਂਦੇ ਬਾਹਰ ਨੂੰ।
ਇੰਨੀ ਧੁੱਪ 'ਚ ਕੀ ਕਰਨ ਡਿਆ ਵਾ ਬਾਹਰ? ਵੇ ਕਿੰਨੀ ਦੁਪਹਿਰ ਲੱਗੀ ਆ ਤੇ ਗੁੜ ਗੁੜ ਜਾਨ ਨਿਕਲ ਏਡੀ ਧੁੱਪ 'ਚ ਤੂੰ ਕੀ ਕਰਨ ਡਿਆ ਇੱਥੇ?
ਮੈਂ ਨਾ ਆਹ ਜਾਦੂ ਬਣਾਇਆ ਸੀ, ਇਹਨੇ ਮੈਨੂੰ ਆਪਣੇ ਨਾਲ ਲੈ ਕੇ ਉੱਡ ਜਾਣਾ ਵਾ।
ਤੇ ਵੇਖ ਲਾ, ਆ ਵੇਲਾ ਜਹਾਜ਼, ਨਵੀਆਂ ਕਾਪੀਆਂ ਮੈਂ ਤੈਨੂੰ
ਮੈਂ ਖਰਾਬ ਥੋੜੀ ਕਰਨਾ ਵਾ।
ਨਵੀਆਂ ਕਾਪੀਆਂ ਤੈਨੂੰ ਮੈਂ ਲਿਆ ਕੇ ਦਿੱਤੀਆਂ ਪੜ੍ਹਨ ਵਾਸਤੇ ਤੇ ਤੂੰ ਪਾੜ ਪਾੜ ਕੇ ਤੇ ਜਹਾਜ਼ ਬਣਾਈ ਜਾਣ ਡਿਆ ਵਾ। ਨਾ ਏਦਾਂ ਕਰ ਵੀ, ਚੱਲ ਕੋਈ ਨੀ, ਜੇ ਜਹਾਜ਼ ਬਣਾ ਲਿਆ ਵਾ ਨਾ ਇੱਕ, ਤੂੰ ਉੱਥੇ ਅੰਦਰ ਬਹਿ ਜਾ, ਅੰਦਰ ਬਹਿ ਕੇ ਜਹਾਜ਼ ਉਡਾਈ ਜਾ। ਬਾਹਰ ਥੋੜਾ ਧੁੱਪ 'ਚ ਜਹਾਜ਼ ਉਡਾਈ ਦਾ ਵਾ।
ਨਹੀਂ ਨਹੀਂ, ਮੈਂ ਇੱਥੇ ਡਾਉਣਾ ਵਾ। ਆ ਦੇਖੀ ਕਿੰਨਾ ਉੱਡਦਾ ਵੇਖ।
ਕਿੱਥੋਂ ਉੱਡ ਜਾਣਾ ਵਾ?
ਉਹਦੇ ਉਹਦੇ
ਬਸ ਬਸ, ਚੱਲ ਬਸ ਕਰ ਹੁਣ।
ਨਖੱਤਾ ਕਿੱਦਾਂ ਜਹਾਜ਼ ਬਣਾ ਬਣਾ ਉਡਾਉਣ ਡਿਆ, ਉਹ ਕਿੱਦਾਂ ਡੱਕਣ ਡਈ ਆ। ਡਾਓ ਡਾਓ ਗਾ, ਕਿਤੇ ਪੰਮ ਵੇਖ ਵੀ ਨਾ ਲਵੇ ਮੈਨੂੰ। ਇਹ ਹੈ ਵੀ ਇਹਦੀਆਂ ਅੱਖਾਂ ਐ ਸੱਪ ਵਾਂਗੂ ਚਾਰ ਚੁਫੇਰੇ ਘੁੰਮਦੀਆਂ ਰਹਿੰਦੀਆਂ ਵਾ। ਜਾਣ ਦੇ ਗਾ, ਡਾਉਣ ਦੇ, ਉੱਡ ਜੋਗਾ ਦੋਵੇਂ, ਕੀ ਕਰਨਾ ਵਾ। ਮੈਂ ਤੇ ਕਿੰਨੇ ਚਿਰ ਦੀ ਉਡੀਕਣ ਡਈ ਆ ਵੀ ਮੈਂ ਕਿਹੜੇ ਵੇਲੇ ਹੋਵੇ ਇਹ ਘਰ ਤੇ ਕਬਜ਼ਾ ਕਰਾਂ। ਪਤਾ ਨੀ ਕਿਉਂ ਨੀ ਇਹ ਸਗਾਤ ਕਿਸੇ ਬੰਨੇ ਲੱਗਣ ਦਿੰਦੀ ਇਹਨੂੰ। ਉਹ ਆਪ ਨੀ ਲੱਗਣਾ ਤੇ ਇਹਨੂੰ ਲੱਗ ਲੈਣ ਦੇ ਗਾ, ਕਲੰਕ ਗਲੋਂ ਲੱਥ ਲੈਣ ਦੇ। ਮੈਂ ਤੇ ਕਦੇ ਦੀ ਉਡੀਕਣ ਡਈ ਆ ਵੀ ਆਹ ਵੇਲਾ ਆਵੇ। ਜੇ ਵੇਲਾ ਆਉਣ ਲੱਗਦਾ ਤੇ ਵਿੱਚੇ ਇਹ ਰਹਿੰਦੀ ਆ, ਇਹ ਨੀ ਕਿਸੇ ਬੰਨੇ ਲੱਗਦੀ। ਮੇਰਾ ਜੀ ਕਰਦਾ ਰਗਾਂ ਘੁੱਟ ਕੇ ਮਾਰਦਾ ਇਹਨੂੰ, ਪਰ ਕਿੱਥੋਂ ਵਾਹ ਪੇਸ਼ ਨਹੀਂ ਜਾਂਦੀ ਮੇਰੀ। ਵਾਹ ਪੇਸ਼ ਜਾਵੇ ਨਾ ਪੰਮ, ਤੈਨੂੰ ਪਾਣੀ ਦਾ ਘੁੱਟ ਨਾ ਮੰਗਣ ਦੇਵਾਂ, ਉਸੇ ਵੇਲੇ ਤੇਰੀਆਂ ਰਗਾਂ ਘੁੱਟਦਾ। ਇੱਕ ਤੇ ਕਬਜ਼ਾ ਕਰਕੇ ਬੈਠੀ ਘਰ ਤੇ, ਘਰ ਕਿੰਨਾ ਕੁ ਚਿਰ ਸਾਂਭ ਲਏਂਗੀ? ਆਖਰ ਦੀ ਵਾਕੀ ਤੇ ਪੁੱਤ ਮੇਰਾ ਹੀ ਆ, ਸਾਂਭਣਾ ਤੇ ਮੈਂ ਹੀ ਆ। ਨਾ ਇਹਦਾ ਕਿਤੇ ਹੋਣਾ ਤੇ ਨਾ ਮੈਂ ਹੋਣ ਦੇਣਾ ਹੀ ਆ। ਵੇਖੀ ਜਾ ਤੂੰ ਬਣਦਾ ਕੀ ਆ, ਮੇਰਾ ਨਾਮ ਹੀ ਪਲਵਿੰਦਰ ਆ। ਵੇਖੀ ਕਰਦੀ ਕੀ ਆ ਮੈਂ।
ਉੱਡ ਗਿਆ ਵਾ ਨਾ ਜਹਾਜ਼? ਰੋਜ਼ ਨੀ ਏਦਾਂ ਜਹਾਜ਼ ਉਡਾਈਦਾ, ਜੇ ਰੋਜ਼ ਜਹਾਜ਼ ਉਡਾਏਂਗਾ ਤਾਂ ਜਹਾਜ਼ ਤੇਰੇ ਨੇ ਖਰਾਬ ਹੋ ਜਾਣਾ ਈ ਓ। ਇੱਕੋ ਵਾਰੀ ਜਹਾਜ਼ ਉਡਾਈਦਾ ਬਸ, ਹੁਣ ਤੂੰ ਰੱਖ ਲੈ।
ਦੀਦੀ, ਮੈਂ ਮੇਰਾ ਜਹਾਜ਼ ਖਰਾਬ ਕਰ ਦੇਣਾ ਤੂੰ।
ਏਦਾਂ ਨਹੀਂ ਤੈਨੂੰ ਪਤਾ ਦੱਸਣ ਦੇ ਕਦੇ ਤੈਨੂੰ ਮੈਂ ਆਖਣ ਡਈ ਨਾ ਤੈਨੂੰ ਮੈਂ ਦੂਜਾ ਅਸਲੀ ਜਹਾਜ਼ ਲਿਆ ਕੇ ਦੇਣਾ ਸੀ। ਤੈਨੂੰ ਮੈਂ ਅੱਗੇ ਵੀ ਕਿਹਾ ਸੀ ਕਿ ਜਹਾਜ਼ ਲਿਆ ਕੇ ਦਊਂਗੀ।
ਆ ਅਸਲੀ ਆ।
ਇਹਦੇ ਵਿੱਚ ਤੂੰ ਬਹਿ ਜਾਏਗਾ? ਜਿਹੜਾ ਦੂਜਾ ਜਹਾਜ਼ ਆ ਨਾ, ਉਹ ਏਡਾ ਵੱਡਾ ਲਿਆਉਣਾ ਵਾ, ਤੂੰ ਉਹਨੂੰ ਬਟਨ ਨੱਪੇਗਾ ਨਾ, ਉਹਨੇ ਆਪੇ ਉੱਡ ਉੱਡ ਕੇ ਜਾਣਾ ਸਾਰੇ ਥਾਂ ਤੇ। ਜਿਹੜੀ ਮਰਜ਼ੀ ਤੂੰ ਚੀਜ਼ ਮੰਗਾ ਲਾ ਜਹਾਜ਼ ਦੇ ਵਿੱਚ ਬਹਿ ਜਾ, ਤੇ ਭਾਵੇਂ ਉਹਨਾਂ ਕੋਲ ਮੰਗਾ ਲਾ, ਜਹਾਜ਼ ਨੇ ਆਪੇ ਲਿਆ ਦੇਣੀ ਆ।
ਮੈਨੂੰ ਜਿੱਥੋਂ ਲਿਆ ਸੀ ਦਊਂਗੀ।
ਮੈਂ ਤੈਨੂੰ ਲਿਆ ਕੇ ਦਊਂਗੀ ਕਿਤੇ, ਜਿੱਥੋਂ ਮਰਜ਼ੀ ਲਿਆ ਕੇ ਦਵਾਂ।
ਜਦੋਂ ਲਿਆ ਕੇ ਦਊਂਗੀ।
ਮੈਂ ਜਿੱਦਾਂ ਹੁਣ ਬਾਜ਼ਾਰ ਜਾਊਂਗੀ ਨਾ ਸ਼ਹਿਰ, ਉਦੋਂ ਮੈਂ ਤੇਰੇ ਵਾਸਤੇ ਜਹਾਜ਼ ਹੀ ਲੈ ਕੇ ਆਊਂਗੀ, ਠੀਕ ਆ ਨਾ?
ਲਿਆ ਕੇ ਦੇਣਾ ਵਾ, ਅੱਜ ਹੀ ਚਾਹੀਦਾ ਮੈਨੂੰ।
ਲਿਆ ਦੂੰ। ਚੱਲ ਕੋਈ ਨੀ, ਅੱਜ ਹੀ ਲਿਆ ਦੂੰਗੀ। ਤੂੰ ਇੰਨੀ ਗਰਮੀ ਚ ਬਾਹਰ ਨਾ ਬਹਿ, ਗੋਡੇ ਗੋਡੇ ਧੁੱਪ ਵਾ ਵੀ ਕਿੱਦਾਂ ਲੋ ਪੈਣ ਡਈ ਆ, ਫੇਰ ਬਿਮਾਰ ਪੈ ਜਾਏਗਾ। ਜਾ ਮੇਰਾ ਵੀਰ ਵੇਲਾ ਅੰਦਰ ਆ ਜਾ, ਜਾ ਏਦਾਂ ਨਾ ਕਰ, ਉੱਠ।
ਮੈਨੂੰ ਖੇਡ ਲੈਣ ਦੇ।
ਇੱਥੇ ਕਿੱਥੇ ਖੇਡਣਾ ਈ ਓ, ਗੋਡੇ ਗੋਡੇ ਇੱਥੇ ਗਰਮੀ ਆ। ਤੂੰ ਜਾ ਕੇ ਅੰਦਰ ਬਹਿ ਜਾਏਗਾ ਨਾ, ਅੰਦਰ ਜਹਾਜ਼ ਅੰਦਰ ਮੈਂ ਤੇਰੇ ਲਈ ਜਹਾਜ਼ ਲੈ ਕੇ ਆਊਂ, ਫੇਰ ਜਿੰਨਾ ਮਰਜ਼ੀ ਖੇਡੀ, ਨਾਲੇ ਸ਼ਾਮਾਂ ਨੂੰ ਖੇਡ ਲਈ।
ਇਹ ਤਾਰੀ ਡਾਲਾਂ ਦੇ।
ਨਹੀਂ, ਸ਼ਾਮਾਂ ਨੂੰ ਮੈਂ ਤੇਰੇ ਦੋਸਤਾਂ ਨੂੰ ਆਵਾਜ਼ ਮਾਰੂੰਗੀ ਨਾ। ਓਏ ਓਏ ਚੱਲ ਗਿਆ ਈ।
ਹੋਰ
ਰਹਿਣ ਦੇ, ਹਾਏ ਵੇ ਭਰਾਵਾ, ਤੈਨੂੰ ਸੱਟ ਲੱਗ ਜਾਣੀ ਤੇ ਨਾ ਭੱਜਾ ਫਿਰ, ਫੇਰ ਡਿੱਗ ਗਿਆ ਨਾ ਤੇ ਫੇਰ ਪੰਗਾ ਪੈਣਾ ਈ। ਸ਼ਾਮਾਂ ਨੂੰ ਤੇਰੇ ਸਾਰੇ ਦੋਸਤ ਤੇਰੇ ਸ਼ਾਮਾਂ ਨੂੰ ਇੱਥੇ ਲਿਆਉਂਗੇ ਤੇ ਵਿਹੜੇ ਦੇ ਵਿੱਚ ਜਿੱਦਾਂ ਮਰਜ਼ੀ ਖੇਡੀ।
ਨਹੀਂ ਲੱਗਦੀ ਠੱਟ।
ਇਸ ਵੇਲੇ ਧੁੱਪੇ ਨਹੀਂ ਮੇਰਾ ਵੀਰ ਪਈਦਾ। ਚੱਲ ਆ, ਚੱਲ ਨਾ ਏਦਾਂ ਸਤਾਇਆ ਕਰ।
ਮੈਂ ਟਾਪੀ ਪਾ ਲਾ।
ਆ ਵੇਖ ਲੈ, ਆ ਵੇਖ ਲੈ, ਨਵੀਂ ਨਵੀਂ ਕਾਪੀ ਲਿਆ ਕੇ ਦਿੱਤੀ, ਸਾਰੀ ਪਾੜਤੀ ਆ ਨਾ।
ਮੈਨੂੰ ਦੇ ਦੇ।
ਤੂੰ ਕੀ ਕਰਦਾ ਹੁੰਨਾ ਵਾ? ਚੱਲ ਅੰਦਰ, ਗੋਡੇ ਗੋਡੇ ਗਰਮੀ ਆ, ਮੈਨੂੰ ਤਾਂ ਕੋਈ ਕੰਮ ਨਹੀਂ ਕਰਨ ਦੇਣ ਡਿਆ।